ਅੱਜ ਸਵਰਾਜ ਨਵੀਂ ਸੀਰੀਜ਼ ਜਿਹਦਾ ਨਾਂ ਰੱਖਿਆ ਪ੍ਰੋਟੈਕ, ਪ੍ਰੋਡਕਟਿਵਿਟੀ ਤੇ ਟੈਕਨੋਲੋਜੀ ਦਾ। ਇਹ ਨਵੇਂ ਲੋਗੋ ਦੇ ਨਾਲ ਆ ਗੱਭੇ ਦੇਖੋ ਜੀ, ਜਿਹੜਾ A ਤੇ R ਦਾ ਇਹ ਪਲਾਂਟ ਬਣਦਾ, ਇਹਦੇ ਕਰਕੇ ਇਹ ਨਵਾ ਲੋਗੋ ਡਿਜ਼ਾਈਨ ਕਰਿਆ ਇਹਨਾਂ ਨੇ। ਤੇ ਇਹ
ਕ੍ਰੋਮ ਦਾ ਲੋਗੋ ਹੈ ਜੀ, swaraj 855 FE ਪ੍ਰੋਟੈਕ।
3 ਸਪੀਡ ਟਰੈਕਟਰ ਆ ਮੇਰੇ ਵੀਰੋ, ਸਮਾਰਟ ਕਨੈਕਟ ਇਹਦੇ ਵਿੱਚ ਆ। ਮੇਰਾ ਵੀਰਾ ਦੱਸੋ, ਸਮਾਰਟ ਕਨੈਕਟ ਬਾਈ ਕੀ ਹੁੰਦਾ?
ਇਹਦੇ ਵਿੱਚ ਬਾਈ ਆਪਣੀ ਪੂਰੀ ਹਿਸਟਰੀ ਦੱਸੂਗਾ, ਟਰੈਕਟਰ ਕਿੱਥੇ ਚੱਲਦਾ, ਕਿੰਨਾ ਆਪਣਾ ਪ੍ਰੋਡਕਟਿਵਿਟੀ ਕਰਦਾ ਤੇ ਆਪਣਾ ਤੇਲ ਬਾਰੇ ਵੀ ਪੂਰਾ ਦੱਸੂਗਾ।
ਅੱਛਾ ਬਾਈ, ਤੇਲ ਵੀ ਦੱਸੂ ਜੇ ਘੱਟ ਜਵੇ, ਹੈਂ?
ਤੇ ਇਹਦੇ ਵਿੱਚ ਇੱਕ ਖਾਸੀਅਤ ਆ ਬਾਈ, 70 ਲੀਟਰ ਟੈਂਕ ਕਰਤਾ ਆਪਣਾ ਡੀਜ਼ਲ ਦਾ।
ਠੀਕ ਆ ਬਾਈ।
ਤੇ ਟੈਂਕ ਬੜਾ ਕਰਤਾ।
ਅੱਛਾ ਬਾਈ, ਆਹ
ਬਾਕੀ ਪਲੇਟਫਾਰਮ ਦੇਖੋ ਜੀ।
ਡੈਕ ਫਲੈਟ ਕਰਕੇ ਆ ਸ਼ੀਸ਼ੇ ਵੀ ਲਾਤੇ ਹੈ ਉਰੇ ਇੱਧਰ
ਦੋਨੋਂ ਸਾਈਡ ਸ਼ੀਸ਼ੇ ਲਾਤੇ ਆ।
ਠੀਕ ਆ, ਉਹ ਰੇਸ ਵਾਲਾ ਵੀ ਪੈਡਲ ਬੜਾ ਕਰਤਾ ਹੈ।
ਹਾਂਜੀ, ਹਾਂਜੀ।
ਗੱਡੀਆਂ ਵਾਲਾ ਹੀ ਬਣਾਤਾ ਉਹ ਤਾਂ। ਰੰਗ ਬੜਾ ਸੋਹਣਾ ਬਣਾਇਆ ਬਾਈ।
ਰੰਗ ਆਪਣਾ ਮੈਟੈਲਿਕ ਕਰਤਾ ਜੀ ਇਹਨੂੰ।
ਟੈਂਗੋ ਰੈੱਡ ਕਲਰ ਕਰਤਾ ਕਹਿੰਦੇ ਮੇਰੇ ਵੀਰੋ, ਟੈਂਗੋ ਰੈੱਡ।
ਟਰੈਕਟਰ ਦੀ ਆਪਾਂ ਚਾਰੇ ਪਾਸਿਓਂ ਨਿਗਾਹ ਮਰਾ ਦਿੰਦੇ ਹਾਂ।
ਲਿਫਟ ਕਪੈਸਿਟੀ ਵਧਾ ਕੇ ਇਹਦੀ 2500 ਤੱਕ ਕਰਤੀ।
2500 ਲਿਫਟ ਕਪੈਸਿਟੀ ਕਰਤੀ ਬਾਈ ਜੀ ਇਹਦੀ।
ਤੇ 2 mm ਲੀਵਰ ਹਿਲਾਏ ਤੇ ਕਹਿੰਦੇ ਲਿਫਟ ਹਿੱਲ ਜਾਂਦੀ ਆ।
ਹਾਂਜੀ, 2 mm ਦਾ ਗੈਪ
ਹੁੰਦੀ ਸੀ। ਆ PTO ਆਪਣਾ ਇਹ 10 ਸਪੀਡ 'ਚ PTO ਆ।